ਆਪਾਂ ਆਏ ਆ ਜੀ ਪਿੰਡ ਖੇੜਾ। ਇੱਥੇ ਹਰ ਸਾਲ ਸਾਲਾਨਾ ਮੇਲਾ ਲੱਗਦਾ ਆ ਜੀ ਮੜ੍ਹ ਸਾਹਿਬ, ਤੇ ਬੋਲਦਾਂ ਦੀਆਂ ਦੌੜਾਂ ਹੁੰਦੀਆਂ ਆ। ਆਓ ਤੁਹਾਨੂੰ ਦਿਖਾਉਂਦੇ ਆ ਜੀ।
ਘੋੜਾ ਖੋਲ ਕੇ ਦੇ ਦੇਣਗੇ ਤੇ ਕਹਿਣਗੇ ਚੰਦਰਾ ਤੇਰਾ ਬਣਦਾ ਮਾਣ ਹੈ, ਤੇਰਾ ਸਤਿਕਾਰ ਹੈ। ਕਹਿਣ ਲੱਗੇ ਇਹਦੇ ਨਾਲੋਂ ਜ਼ਿਆਦਾ ਮੁੱਲ ਨਹੀਂ ਨਾ ਪਾ ਹੋਣਾ, ਪਰ ਮੇਰੀ ਰਚਨਾ ਕਈ ਘੋੜਿਆਂ ਦੇ ਨਾਲੋਂ ਵੀ ਜ਼ਿਆਦਾ ਕੀਮਤੀ ਹੈ। ਕਹਿੰਦਾ ਮੇਰੀ ਰਚਨਾ ਦਾ ਮੁੱਲ ਨਹੀਂ ਕਿਸੇ ਕੋਲੋਂ ਪਾ ਹੋਣਾ।
ਇਹ ਮੇਲਾ ਬੜੀ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਆ ਜੀ।
ਆਪਣੇ ਤੰਬੂ ਦੇ ਵਿੱਚ
ਸੰਗਤ ਬੜੀ ਦੂਰ ਦੂਰ ਤੋਂ ਦਰਸ਼ਨ ਕਰਨ ਆਉਂਦੀ ਆ ਜੀ।
ਕੋਲ ਖੜੇ ਮਨ ਨੂੰ ਹੰਕਾਰ ਦੇ ਘੋੜੇ ਤੇ ਸਵਾਰ ਕਰਕੇ ਜਿਵੇਂ ਮਨ ਦੇ ਨਾਲ ਗੱਲਾਂ ਕਰਦਾ ਹੈ ਵੀ ਗੁਰੂ ਦੇ ਕੋਲੋਂ ਮੇਰੀ ਕਵਿਤਾ ਦਾ ਮੁੱਲ ਨਹੀਂ ਪਾ ਹੋਣਾ। ਉਹਨਾਂ ਬੋਲਾਂ ਦਾ ਖੁਲਾਸਾ ਬੜੇ ਪਿੰਡ ਵਾਲਿਆਂ ਦਾ ਢਾਡੀ ਜੱਥਾ ਕਲੀ ਦੇ ਰੂਪ ਦੇ ਅੰਦਰ ਗਾ ਕੇ ਢਾਡੀ ਜੱਥਾ ਸਾਡੀ ਸੇਵਾ ਤੇ।
ਪਵਿੱਤਰ ਸਰੋਵਰ ਆ ਜੀ। ਕੋਕ ਦਾ ਲੰਗਰ ਚੱਲ ਰਿਹਾ ਹੈ ਜੀ ਬੜੀ ਧੂਮਧਾਮ ਨਾਲ। ਖੇੜਾ ਪਿੰਡ ਦੇ ਮੁੰਡੇ ਜੀ। ਬੋਲਦਾਂ ਦੀ ਦੌੜ ਦੀ ਸ਼ੁਰੂਆਤ ਹੋ ਚੁੱਕੀ ਆ ਜੀ। ਮੇਲਾ ਭਰਨਾ ਸ਼ੁਰੂ ਹੋ ਰਿਹਾ ਆ ਜੀ।
ਚਾਰ।
ਪੰਜ, ਛੇ,
ਖਿਆਲ ਨਾਲ, ਖਿਆਲ ਨਾਲ।
ਸੱਤ,
ਅੱਠ। ਸਰਜੀਤ ਸਿੰਘ ਕਰੀਹਾ ਇਹਨਾਂ ਦੇ ਮਗਰ ਆਪਣੀ ਜੋੜੀ ਤਿਆਰ ਰੱਖੋਗੇ।
ਨੌ, ਦਸ,
ਪੌਣੇ ਦਸ ਗੇੜੇ ਇੱਕ ਮਿੰਟ ਵੇ।
ਗਿਆਰਾਂ,
ਗਿੰਦੂ ਪੈਂਤਰੇ ਦੇ ਨਵੇਂ ਬੱਚੇ ਚੱਲਦੇ ਆ। ਰਣਵੀਰ
ਬਾਰਾਂ,
ਧੁੱਗਾ ਪੈਂਤਰਾ, ਚਰਨਜੀਤ ਸਿੰਘ ਮਾਨ ਦੁਗਰਾ,
ਤੇਰਾਂ, ਚੌਦਾਂ,
ਅੱਠ ਨੰਬਰ ਵਾਲੇ ਲੋਕ ਜਾਲੀ ਸਰਜੀਤ ਸਿੰਘ ਕਰੀਆ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਪੌਣੇ ਅਠਾਰਾਂ ਗੇੜੇ।
ਉੱਨੀ, ਵੀਹ, ਇੱਕੀ, ਬਾਈ, ਤੇਈ।
ਠੀਕ ਲਿਆਓ ਬਈ ਅੱਠ ਨੰਬਰ ਸਰਜੀਤ ਸਿੰਘ ਕਰੀਆ। ਹਾਂਜੀ ਬਈ, ਜਿੰਨੀਆਂ ਵੀ ਜੋੜੀਆਂ ਪੈੜ ਦੇ ਵਿੱਚ ਜੁੜਦੀਆਂ ਆ, ਸੌ ਸੌ ਰੁਪਏ ਦਾ ਮਾਨ ਸਨਮਾਨ ਹਰੇਕ ਜੋੜੀ ਦਾ ਕੀਤਾ ਜਾਣਾ ਆ। ਜੋੜੀ ਵਾਲੇ ਸਟੇਜ ਤੇ ਪਹੁੰਚ ਕੇ ਆਪੋ ਆਪਣੇ ਸੌ ਰੁਪਏ ਦਾ ਸਨਮਾਨ ਆਪਣਾ ਪ੍ਰਾਪਤ ਕਰੀ ਚੱਲੋ। ਹਰੇਕ ਜੋੜੀ ਜਿੰਨੀ ਵੀ ਪੈੜ ਦੇ ਵਿੱਚ ਆਉਂਦੀ ਆ, ਉਹਨਾਂ ਦਾ ਸੌ ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਆ।
ਹਾਂਜੀ, ਪਹਿਲਾ ਨਾਮ ਹਲਟ ਦੌੜਾਂ ਦਾ ਜੀ, ਮੋਟਰਸਾਈਕਲ ਆ ਸਿਟੀ ਡਿਲੈਕਸ।
ਜੋੜੀ ਜੋੜਨ ਵਾਲਿਆਂ ਨੂੰ ਬੇਨਤੀ, ਆਪਣਾ ਮਾਨ ਸਨਮਾਨ ਸਟੇਜ ਤੋਂ ਜ਼ਰੂਰ ਲੈ ਕੇ ਜਾਓ। ਲਿਆਓ ਅੱਠ ਨੰਬਰ ਸਰਜੀਤ ਸਿੰਘ ਕਰੀਆ ਲਓ ਤੇ ਨੌ ਤੇ ਕੁਲਵਿੰਦਰ ਸਿੰਘ ਮਾਂ Jamsher, ਦਸ ਤੇ ਸਿੱਧਾ ਕੋਟਲਾ ਭਾਗੂ, ਗਿਆਰਾਂ ਚੌਕੀ ਸਿੰਘ ਮਾਰ ਦੋਰਾ, ਬਾਰਾਂ ਲੱਖਾ ਸਿੰਘ ਪਾਲਦੀ, ਤੇਰਾਂ ਮੇਰੇ ਗੱਲ ਆਪਾਂ ਤੋਲਣੀਆਂ ਜੀ, ਚੌਦਾਂ ਸਤੰਬਰ ਪਹਿਲਾਂ ਟਿੱਕੀਆਂ। ਅੱਜ ਇਸ ਮੇਲੇ ਵਿੱਚ ਆਏ ਸਮੂਹ ਸੰਗਤ ਨੂੰ ਜੀ ਆਇਆਂ। ਅੱਜ ਇਸ ਮੇਲੇ ਦੀ ਸ਼ਾਨ ਨੂੰ ਵਧਾਇਆ ਆਪ ਸਭ ਦੋਸਤਾਂ ਨੇ, ਸੋ ਸਵਾਗਤ ਕਰਦੇ ਹਾਂ।
ਹਾਂਜੀ ਪੰਡਤ ਜੀ, ਆ ਗਏ ਜੀ ਮੇਲਾ ਦੇਖਣ।
ਛੋਟੇ ਬਖੋੜਿਆਂ ਦੇ ਉੱਤੇ ਅੱਜ ਹਰ ਸਾਲ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਆ ਜੁੜਿਆ ਹੈ। ਸੋ ਅੱਜ ਸਰਦਾਰ ਸੋਹਣ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਸਰਦਾਰ ਅਵਤਾਰ ਸਿੰਘ ਜੀ ਜਿੰਨੀਆਂ ਵੀ ਜੋੜੀਆਂ ਅੱਜ ਇਸ ਪੈੜ ਵਿੱਚ ਜੁੜ ਕੇ ਜਾਣਗੀਆਂ, ਉਹਨਾਂ ਨੂੰ ਸਪੈਸ਼ਲ ਤੌਰ ਤੇ ਹਰ ਜੋੜੀ ਸੌ ਰੁਪਈਆ ਮਾਣ ਵਜੋਂ ਦਿੱਤਾ ਜਾਣਾ ਹੈ। ਸਰਦਾਰ ਅਵਤਾਰ ਸਿੰਘ ਜੀ ਸਨ ਆਫ ਗੁਰਦੇਵ, ਸਵਰਗਵਾਸੀ ਸਰਦਾਰ ਸੋਹਣ ਸਿੰਘ ਜੀ ਉਹਨਾਂ ਵੱਲੋਂ ਜਿੰਨੀਆਂ ਵੀ ਜੋੜੀਆਂ ਪੈੜ ਵਿੱਚ ਜੁੜ ਕੇ ਜਾਣਗੀਆਂ, ਉਹਨਾਂ ਨੂੰ ਸਪੈਸ਼ਲ ਪ੍ਰਾਈਜ਼ ਵੱਲੋਂ ਸੌ ਰੁਪਏ ਦਾ ਮਾਣ ਦਿੱਤਾ ਜਾਏਗਾ।
ਪ੍ਰਭੂ ਦੇ ਵਿਚਕਾਰ ਬੈਠਾ ਕਵਿਤਾ ਲਿਖਦਾ, ਕਵਿਤਾ ਲਿਖ ਕੇ ਕਵਿਤਾ ਦੇ ਬੋਲ ਪੜ੍ਹੇ, ਮਨ ਨੂੰ ਹੰਕਾਰ ਦੇ ਘੋੜੇ ਤੇ ਸਵਾਰ ਕਰ ਲਿਆ। ਕਹਿੰਦਾ ਚੰਦਰਾ ਤੇਰੇ ਵਰਗੀ ਕਵਿਤਾ ਕੋਈ ਨਹੀਂ ਲਿਖ ਸਕਦਾ, ਲਿਖਣਾ ਤੇ ਬੜੀ ਦੂਰ ਦੀ ਗੱਲ ਹੈ। ਤੇਰੇ
ਥੋੜ੍ਹੀਆਂ ਜੋੜੀਆਂ ਪਹਿਲਾਂ ਹੀ ਥੋੜ੍ਹੇ ਥੋੜ੍ਹੇ ਜਾ ਚੁੱਕੀਆਂ ਨੇ।
ਜਾਂ ਹੰਕਾਰ ਨੇ ਉਹਦੀਆਂ ਜੜ੍ਹਾਂ ਪੋਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਗੁਰਬਾਣੀ ਕਹਿੰਦੀ ਹੈ, ਉਹਨਾਂ ਨਾਵੇਂ ਨਾਲ ਜੋੜ ਹੈ ਗੁਰੂ ਦਾ ਹੈ, ਜਿੱਥੇ ਰੱਬ ਦਾ ਨਾਮ ਹੈ ਉੱਥੇ ਹੰਕਾਰ ਦੀ ਥਾਂ ਕੋਈ ਨਹੀਂ। ਪਰ ਜਿੱਥੇ ਹੰਕਾਰ ਆ ਗਿਆ, ਉਹਦੇ ਰੱਬ ਦਾ ਨਾਮ ਹੰਕਾਰ ਦੇ ਨਾਲ ਜੜ੍ਹਾਂ ਪੋਲੀਆਂ ਹੋਣੀਆਂ ਸ਼ੁਰੂ ਹੋ ਗਈਆਂ। ਜੇ ਕਵਿਤਾ ਲਿਖੇਗਾ ਤੇ ਮੇਰੀ ਕਵਿਤਾ ਬੜੀ ਮਹਿੰਗੀ ਹੈ, ਮੇਰੀ ਕਵਿਤਾ ਦਾ ਮੁੱਲ ਗੁਰੂ ਦੇ ਕੋਲੋਂ ਪਾ ਨਹੀਂ ਹੋਣਾ।
ਇਹ ਸਾਡੇ ਲੈਂਬਰ ਅੰਕਲ ਜੀ ਖੇੜੇ ਤੋਂ ਜੀ।
ਇਹ ਸਾਲਾਨਾ ਜੋੜ ਮੇਲਾ ਚੱਲ ਰਿਹਾ ਆ। ਇੱਥੇ ਬਾਰਾਂ ਮੱਸਿਆ ਦਾ ਮੇਲਾ ਜੋ ਇਸੇ ਤਰ੍ਹਾਂ ਲੱਗਦਾ, ਜੋ ਚੇਤੀ ਮੱਸਿਆ ਦਾ ਮੇਲਾ ਉਹ ਸਾਲਾਨਾ ਜੋੜ ਮੇਲਾ ਆ। ਇਹ ਤੋਂ ਪਹਿਲਾਂ ਅਸੀਂ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਕਰਾਉਂਦੇ ਆ। ਹਰ ਸਾਲ ਤਕਰੀਬਨ ਪੰਜ, ਸੱਤ, ਦਸ ਜਿੰਨੇ ਵੀ ਹੋਣ, ਉਹ ਨਗਰ ਨਿਵਾਸੀ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਹਾਂ ਔਰ ਵਰਤਣਯੋਗ ਉਹਨਾਂ ਨੂੰ ਸਮਾਨ ਦਿੱਤਾ ਜਾਂਦਾ ਆ। ਸੋ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਆ ਕੇ ਲਾਹਾ ਪ੍ਰਾਪਤ ਕਰੋ ਔਰ ਇਸੇ ਤਰ੍ਹਾਂ ਸਾਲਾਨਾ ਜੋੜ ਮੇਲੇ ਦੀਆਂ ਰੌਣਕਾਂ ਨੂੰ ਵਧਾਓ।
ਇਹ ਸਾਡੇ ਲੈਂਬਰ ਅੰਕਲ ਜੀ ਖੇੜੇ ਤੋਂ ਜੀ।
ਇਹ ਸਾਲਾਨਾ ਜੋੜ ਮੇਲਾ ਚੱਲ ਰਿਹਾ ਆ। ਇੱਥੇ ਬਾਰਾਂ ਮੱਸਿਆ ਦਾ ਮੇਲਾ ਜੋ ਇਸੇ ਤਰ੍ਹਾਂ ਲੱਗਦਾ, ਜੋ ਚੇਤੀ ਮੱਸਿਆ ਦਾ ਮੇਲਾ ਉਹ ਸਾਲਾਨਾ ਜੋੜ ਮੇਲਾ ਆ। ਇਹ ਤੋਂ ਪਹਿਲਾਂ ਅਸੀਂ ਲੋੜਵੰਦ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਚ ਕਰਾਉਂਦੇ ਆ। ਹਰ ਸਾਲ ਤਕਰੀਬਨ ਪੰਜ, ਸੱਤ, ਦਸ ਜਿੰਨੇ ਵੀ ਹੋਣ, ਉਹ ਨਗਰ ਨਿਵਾਸੀ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਹਾਂ ਔਰ ਵਰਤਣਯੋਗ ਉਹਨਾਂ ਨੂੰ ਸਮਾਨ ਦਿੱਤਾ ਜਾਂਦਾ ਆ। ਸੋ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਆ ਕੇ ਲਾਹਾ ਪ੍ਰਾਪਤ ਕਰੋ ਔਰ ਇਸੇ ਤਰ੍ਹਾਂ ਸਾਲਾਨਾ ਜੋੜ ਮੇਲੇ ਦੀਆਂ ਰੌਣਕਾਂ ਨੂੰ ਵਧਾਓ।
ਦੋ ਤਰ੍ਹਾਂ ਦੇ ਬੰਦੇ ਨੇ, ਇੱਕ
ਦੋਨਾਂ ਦੇ ਨਾਲ ਬੜਾ ਫਰਕ ਹੈ। ਜਿਹੜਾ ਉਹ ਮੈਦਾਨ ਰੱਬ ਦੀ ਸਭ ਤੋਂ ਵੱਡੀ
ਪੈਂਤੀ,
ਤੇ ਸਾਡੇ ਮਨਾਂ ਦਾ ਭੁਲੇਖਾ ਸਾਨੂੰ ਕਿਹੜਾ ਕੋਈ ਵੇਖਦਾ।
ਛੱਤੀ,
ਬਹੁਤ ਵਧੀਆ।
ਸੈਂਤੀ, ਉਨਤਾਲੀ, ਚਾਲੀ, ਇਕਤਾਲੀ,
ਬੰਦਾ ਹਜ਼ਾਰ
ਬਤਾਲੀ,
ਕਮਰਿਆਂ ਦੇ ਵਿੱਚ ਬਹਿ ਕੇ ਪਾਪ ਕਮਾਉਂਦਾ ਵੀ ਮੈਨੂੰ ਕਿਹੜਾ ਕੋਈ ਦੇਖਦਾ ਹੈ, ਪਰ ਰੱਬ ਦੇ ਕਰ ਲਿਓ, ਰੱਬ ਦੇ ਸਾਹਮਣੇ ਕੋਈ ਪਰਦਾ ਨਹੀਂ, ਰੱਬ ਦੇ ਅੱਗੇ ਰੱਬ ਸਾਰਿਆਂ ਨੂੰ ਵੇਖਦਾ, ਕਿਸੇ ਦੇ ਕੋਲੋਂ ਰੱਬ ਦੇ ਕੋਲੋਂ ਕੋਈ ਪਰਦਾ ਨਹੀਂ।
ਤਰਤਾਲੀ, ਚੁਤਾਲੀ, ਪੰਤਾਲੀ,
ਕਵੀ ਚੰਦਨ ਰੱਬ ਦੀਆਂ ਅੱਖਾਂ ਦੇ ਵਿੱਚ ਘੱਟਾ
ਛਿਆਲੀ,
ਕਵਿਤਾ ਨਹੀਂ ਲੈ ਕੇ ਜਾਣੀ। ਆਹ ਕਾਗਜ਼ ਦੇ ਉੱਤੇ ਲਿਖੀ ਹੋਈ ਹੈ, ਦੇ ਉੱਤੇ ਕਵਿਤਾ ਲਿਖੀ ਹੋਈ ਹੈ, ਆਪਣੀ ਰਚਨਾ ਲਿਖੀ ਹੈ।
ਸੰਤਾਲੀ,
ਜੇ ਇਹ ਲੈ ਕੇ
ਅੜਤਾਲੀ,
ਅੜਤਾਲੀ ਕਿਹੜੀ ਚਾਰ
ਤੇ ਮੈਂ ਜਾ ਕੇ ਆਖਿਆ, ਦਾਤਾ ਮੇਰੇ ਕੋਲੋਂ ਕਵਿਤਾ ਹੋਈ।
ਉਣੰਜਾ,
ਤਾਂ ਕਹਿੰਦੇ ਜੇ ਗੁਰੂ ਨੇ ਮੇਰੀ ਤਲਾਸ਼ੀ ਲੈ ਲਈ, ਭਰੇ ਦਰਬਾਰ ਦੇ ਅੰਦਰ
ਪੰਜਾਹ,
ਚਾਰ ਗਏ।
ਉੱਤੇ ਲਿਖੀ ਹੋਈ ਕਵਿਤਾ ਸਾਹਮਣੇ ਆ ਜਾਣੀ ਆ, ਮੈਂ ਬੇਇੱਜ਼ਤ ਹੋ ਜਾਣਾ, ਮੇਰੀ ਹੇਠੀ ਹੋ ਜਾਣੀ ਆ। ਜਿਹੜੇ ਤਰੀਕੇ ਦੇ ਨਾਲ ਮੈਂ ਇਸ ਕਵਿਤਾ ਨੂੰ ਲੁਕਾਉਣ ਦਾ ਯਤਨ ਕਰਾਂ, ਇਹ ਵੱਖਰੇ ਵੱਖਰੇ ਢੰਗ ਤਰੀਕੇ ਲੱਭਦਾ ਕਵਿਤਾ ਨੂੰ ਲੁਕਾਉਣ ਦੇ, ਵੀ ਮੈਂ ਕਿਹੜੇ ਤਰੀਕੇ ਦੇ ਨਾਲ ਗੁਰੂ ਦੇ ਕੋਲੋਂ ਲੁਕੋ ਲਵਾਂ ਤੇ ਗੁਰੂ ਦੇ ਦਰਬਾਰ ਦੇ ਵਿੱਚ ਮੈਨੂੰ ਲੈ ਕੇ ਨਾ ਜਾਣੀ ਪਵੇ।
ਬਵੰਜਾ,
ਦਿਮਾਗ ਦੇ ਨਾਲ ਵੱਖਰੀਆਂ ਵੱਖਰੀਆਂ ਸਕੀਮਾਂ ਦਿਮਾਗ ਦੇ ਅੰਦਰ ਚੱਲਦੀਆਂ। ਬੜੀ ਦੇਰ ਸੋਚ ਵਿਚਾਰ ਕਰਕੇ ਇਹਦੇ ਮਨ ਦੇ ਅੰਦਰ ਇੱਕ ਖੇਡ ਬਣੀ ਆ।
ਪਚਵੰਜਾ,
ਇਹਨੇ ਕੀ ਕੀਤਾ? ਇਹਨੇ ਆਪਣਾ ਚੋਲਾ ਤਾਂਹ ਚੱਕਿਆ, ਪੇਪਰ ਦੇ ਉੱਤੇ ਲਿਖੀ ਹੋਈ ਕਵਿਤਾ ਦਾ ਉਤਾਰਾ ਇਹਨੇ ਆਪਣੇ ਪੱਟ ਦੇ ਉੱਤੇ ਕਰ ਲਿਆ।
ਸਤਵੰਜਾ,
ਸਾਰੀ ਕਵਿਤਾ ਪੱਟ ਦੇ ਉੱਤੇ ਲਿਖ ਲਈ। ਕਹਿੰਦਾ ਗੁਰੂ ਪਾਤਸ਼ਾਹ ਜਾ ਕੇ ਦਾਦਾ ਕੀ ਕਰਨਗੇ? ਭਰੇ ਦਰਬਾਰ ਦੇ ਅੰਦਰ ਮੇਰੇ ਬਸਤਰ ਚੈੱਕ ਕਰਵਾ ਲੈਣਗੇ, ਮੇਰਾ ਖੀਸਾ ਚੈੱਕ ਕਰਵਾ ਲੈਣਗੇ। ਕੀ ਹੁਕਮ ਹੈ ਤੁਹਾਡਾ?
ਪਾਉਣੀ ਆ ਸੌ ਰੁਪਈਆ ਆਪਣਾ ਲੈ ਜਾਓ ਭਾਜੀ।
ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਅੱਜ ਕੱਲੇ ਪਾਣੀ ਦੇ ਕੜਾਹੇ ਨਹੀਂ, ਅੱਜ ਕੱਲਾ ਦਹੀਂ ਕੋਸਾ ਨਹੀਂ, ਕਹਿੰਦੇ ਨਾਲ ਅਲ ਦੇਸੀ ਘਿਓ ਵੀ ਲਿਆਂਦਾ ਜਾਵੇ।
ਅਵਤਾਰ ਸਿੰਘ ਫਰੰਕੇ ਵੱਲੋਂ।
ਸਿੰਘ ਨੇ ਹੱਥ ਜੋੜੇ, ਕਹਿੰਦੇ ਦਾਤਾ ਜੋ ਤੁਹਾਡਾ ਹੁਕਮ ਸਾਡੇ ਹੁਕਮ ਦੇ ਬੱਧੇ ਆ, ਪਰ ਦਾਤਾ ਮਨ ਦੇ ਅੰਦਰ ਸਵਾਲ।
ਲਾਈਨ ਤੋਂ ਪਿੱਛੇ ਰਹੋ ਜੀ, ਲਾਈਨ ਤੋਂ।
ਇੱਕ, ਤਿੰਨ,
ਇਹਨਾਂ ਨੂੰ ਮੈਂ ਕਿਹਾ ਕਾਸ ਨੰਬਰ ਸੁੱਖਾ ਕੋਟਲਾ ਭਾਗੋ।
ਕੱਟ ਹੋ ਜਾਣੀ ਹੈ ਪ੍ਰਭਵੀਰ। ਤੇਰਾਂ ਬਾਰਾਂ ਤੋਂ ਬਾਅਦ ਸੁਖਵਿੰਦਰ ਸਿੰਘ ਖਾਨਾ ਕਿੱਥੇ ਚੌਦਾਂ ਨੰਬਰ, ਪੰਦਰਾਂ ਲਾਲੀ ਦਾਤੂਵਾਲ। ਤੇ ਜਿਹਨਾਂ ਦੀ ਐਂਟਰੀ ਫੀਸ
ਪਾਣੀ ਪੀ ਲਾ, ਪੀ ਲਾ, ਪਾਣੀ ਪੀ ਲਾ।
ਐਂਟਰੀ ਫੀਸ ਦੇ ਬਿਨਾਂ ਕੋਈ ਵੀ ਜੋੜ ਨਹੀਂ ਤੁਹਾਡੇ ਦਿੱਤੀ ਜਾਵੇਗੀ।
ਇੱਕ ਖਾ ਲਾ ਹੋਰ।